ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਦਾਨਗੜ੍ਹ, ਜ਼ਿਲ੍ਹਾ Barnala. ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ ਨੇਗੀਆਂ। ਇੱਕ ਝੋਟੀ ਜਿਹੜੀ ਤੁਸੀਂ ਬਿਲਕੁਲ ਸਾਹਮਣੇ ਦੇਖ ਰਹੇ ਹੋ, ਬਿਲਕੁਲ ਤਾਜ਼ੀ ਸੂਈ ਸਵਾਈ, ਹਜੇ ਥੋੜਾ ਟਾਈਮ ਹੀ ਹੋਇਆ ਸੂਈ ਨੂੰ। ਬੱਚਾ ਇਹਦੇ ਨਾਲ ਕੱਟਾ ਹੈਗਾ। ਇਹ ਤੁਸੀਂ ਲਗਾ ਲਓ ਇੱਕ ਨਗੀਨਾ ਹੀ ਹੈ ਦੋਸਤੋ, ਚੰਗੇ ਦੁੱਧ ਵਾਲੀ ਮੱਝ ਹੈਗੀ, ਕੋਈ ਸ਼ੌਕੀਨ ਵੀਰ ਘਰੇ ਰੱਖਣੀ ਚਾਹੁੰਦਾ ਹੋਵੇ। ਤੇ ਇੱਕ ਮੀਣੀ ਤੇ ਇੱਕ ਹੋਰ ਝੋਟੀ ਹੈ ਜਿਹਦੀ ਡਿਟੇਲ ਆਪਾਂ ਵੀਡੀਓ 'ਚ ਬਾਈ ਜੀ ਹੋਰਾਂ ਤੋਂ ਲਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਦੋਸਤੋ, ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਲੈਂਦੇ ਹਾਂ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ ਪਹਿਲਾਂ।
ਨਾਮ ਰਾਜਵੀਰ ਸਿੰਘ।
ਅੱਛਾ ਰਾਜਵੀਰ ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਪਸ਼ੂ ਰੱਖਦਿਆਂ ਨੂੰ?
ਆਪਣੇ ਪਸ਼ੂ ਰੱਖਦਿਆਂ ਨੂੰ ਜੀ 2001 ਤੋਂ ਪਹਿਲਾਂ ਦੇ ਬਾਪੂ ਹੋਰੀ ਰੱਖਦੇ ਸੀ, ਵਪਾਰ ਕਰਦੇ ਸੀ ਪਹਿਲਾਂ ਬਾਪੂ ਹੋਰੀ।
ਮਤਲਬ ਆਪਣਾ ਪੁਰਾਣੀ ਵਪਾਰ ਦਾ ਕੰਮ ਚੱਲਦਾ ਤੇ ਰੱਬ ਦੀ ਕਿਰਪਾ ਨਾਲ ਪੂਰਾ ਸਿਖਰਾਂ ਤੇ ਚੱਲਦਾ ਹਨਾ।
ਠੀਕ ਹੈ। ਪੁਰਾਣਾ ਜੀ। ਹਾਂਜੀ ਹਾਂਜੀ।
ਤੇ ਬਾਈ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਉਹਦੇ ਵਿੱਚ ਪਹਿਲੇ ਨੰਬਰ ਤੇ ਆਪਾਂ ਇਸ ਝੋਟੀ ਦੀ ਡਿਟੇਲ ਦੱਸਣੀ ਹੈਗੀ। ਇਹ ਬਾਈ ਕਿੰਨਵੇਂ ਸੂਏ ਸੂਈ ਹੈ ਝੋਟੀ ਹੁਣ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜੇ ਸੂਏ ਸੂਈ ਹੈ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ 4 ਘੰਟੇ ਹੋਏ ਜੀ।
4 ਘੰਟੇ ਹੋ ਗਏ, ਠੀਕ ਹੈ। ਬੋਲਾ ਵਗੈਰਾ ਕਿੰਨਾ ਕੱਢ ਲਿਆ ਹੁਣ?
4 ਕਿਲੋ ਬੋਲਾ ਕੱਢਿਆ ਜੀ, ਬੱਚੇ ਨੂੰ ਚੁੰਘਾਇਆ, ਜੇਰ ਜੂਰ ਸਾਫ ਆ ਜੀ।
ਠੀਕ ਹੈ। ਬੱਚਾ ਕੀ ਹੈ ਬਾਈ ਨਾਲ ਇਹਦੇ?
ਇਹਦੇ ਕੱਟਾ ਜੀ।
ਠੀਕ ਹੈ। ਤੇ ਬਾਈ ਇਹਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਹੈਗਾ ਜਿਹੜਾ ਪਿਛਲੇ ਸੂਏ ਦਾ?
ਇਹਨੇ ਪਹਿਲੇ ਸੂਏ 15 ਪਲੱਸ ਦੁੱਧ ਕਰਿਆ ਜੀ।
ਪਹਿਲੇ ਸੂਏ 15 ਪਲੱਸ, ਐਤਕੀ ਕਿੰਨੇ ਕੁ ਦੀ ਉਮੀਦ ਰੱਖਦੇ ਆ ਤੋਂ?
ਐਤਕੀ 17 18 ਦੀ ਉਮੀਦ ਹੈ ਜੀ।
ਠੀਕ ਹੈ। ਤੇ ਬਾਈ ਇਹਦਾ ਮੁੱਲ ਕੀ ਕਰਾਂਗੇ ਝੋਟੀ ਦਾ ਆਪਾਂ?
ਇਹਦਾ ਮੁੱਲ 1.55 ਜੀ।
ਠੀਕ ਹੈ, ਇਹਨੂੰ ਮਾੜਾ ਜਿਹਾ ਖੋਲ ਲਈ ਵੀਰੇ। ਚੰਗੀ ਝੋਟੀ ਹੈ ਦੋਸਤੋ, ਵਜਨਦਾਰ, ਬਹੁਤ ਖੁੱਲੇ ਢਾਂਚੇ ਦੀ ਝੋਟੀ ਹੈ ਦੋਸਤੋ। ਸਾਹਮਣੇ ਆ ਕੇ ਤੁਸੀਂ ਦੇਖਣਾ, ਝੋਟੀ ਨੂੰ ਦੇਖ ਕੇ ਭੁੱਖ ਲਹਿੰਦੀ ਹੈ। ਬਹੁਤ ਉੱਚੇ ਲੰਮੇ ਕੱਦ ਕਾਠ ਦੀ ਵਜਨਦਾਰ ਝੋਟੀ। ਤੜਕੀ ਸੂਈ ਹੈਗੀ, ਅਜੇ 3-4 ਕਿਲੋ ਬੋਲਾ ਬਾਈ ਜੋਰੀ ਦੱਸਦੇ ਆ ਵੀ ਕੱਢਿਆ ਇਹਦਾ। ਗ੍ਰੇਡਡ ਮੱਝ ਹੈ ਦੋਸਤੋ। ਮੂਹਰਲੇ ਪੈਰਾਂ ਤੇ ਹਾਲਾਂਕਿ ਵਾਈਟ ਮਾਰਕਿੰਗ ਹਜੇ ਥੋੜ੍ਹੀ ਜਿਹੀ ਘੱਟ ਹੈ, ਪਿਛਲੇ ਪੈਰ ਵਾਈਟ ਹੈ, ਅੱਖਾਂ ਦੋਨੋਂ ਬਿੱਲੀਆਂ, ਮੱਥੇ ਦੇ ਵਿੱਚ ਵੀ ਬੱਲ ਹੈਗਾ, ਪੂੰਛ ਵੀ ਵਾਈਟ ਹੈ। ਬਾਕੀ ਜਿਹੜੇ ਵੀ ਵੀਰ ਨੇ ਲੈਣੀ ਹੈਗੀ ਆਪਦੀ ਤਸੱਲੀ ਕਰਕੇ ਲੈਣੀ ਹੈਗੀ, ਪੇਮੈਂਟ ਤੁਸੀਂ ਇਨਵੈਸਟ ਕਰਨੀ ਹੈਗੀ। ਚੰਗੀ ਝੋਟੀ ਹੈ ਦੋਸਤੋ, ਕੋਈ ਸ਼ੌਕੀਨ ਵੀਰ ਲੈਣਾ ਚਾਹਵੇ। ਅੱਗੇ ਨੀਲੀ ਰਾਵੀ 'ਚ ਵਧੀਆ ਬੱਚੇ ਪਾਉਣੇ ਆ ਮੱਝ ਨੇ। ਜਿੱਦਾਂ ਦਾ ਇਹਦਾ ਥਣ ਦਾ ਸਾਈਜ਼ ਵਗੈਰਾ ਤੁਸੀਂ ਦੇਖ ਸਕਦੇ ਆ। ਹਜੇ ਹਾਲਾਂਕਿ ਥੋੜ੍ਹੀ ਜਿਹੀ ਭਗਰੂਮ ਚੱਕੀ ਹੋਈ ਹੈ ਲੱਤਾਂ ਤੇ, ਤਾਜ਼ਾ ਸੂਆ ਪਸ਼ੂ ਹੈ। ਚੰਗੀ ਝੋਟੀ ਹੈ ਦੋਸਤੋ। ਬਾਕੀ ਮੈਂ ਬਾਈ ਜੀ ਹੋਰਾਂ ਦਾ ਨੰਬਰ ਵੀ ਸਕਰੀਨ ਤੇ ਲਾ ਦੇਣਾ, ਜਿਹੜੇ ਵੀ ਬਾਈ ਨੂੰ ਪਸੰਦ ਆਵੇ ਪਸ਼ੂ ਕਾਲ ਕਰਕੇ ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲੈਣੀ ਹੈ। ਤੇ ਦੂਸਰੀ ਝੋਟੀ ਦੀ ਜਿਹੜੀ ਮੀਣੀ ਹੈ ਦੋਸਤੋ, ਇਹਦੀ ਡਿਟੇਲ ਬਾਈ ਜੀ ਮੀਣੀ ਦੀ ਕੀ ਡਿਟੇਲ ਹੈਗੀ?
ਇਹਨੇ ਪਹਿਲੇ ਸੂਈ 10 ਕਿਲੋ ਦਿੱਤਾ, ਹੁਣ ਦੂਜਾ ਸੂਆ ਸੂਈ ਹੈ ਜੀ, 7 ਦਿਨਾਂ ਦੀ ਸੂਈ ਆ, ਬੱਚੇ ਨੂੰ ਚੁੰਘਾ ਕੇ 10 ਲੀਟਰ ਦੁੱਧ ਮਿਲਦੀ ਹੈ।
ਅੱਛਾ ਠੀਕ ਹੈ। ਹੁਣ ਕੀ ਬੱਚਾ ਕੀ ਹੈ ਵੀਰੇ ਨਾਲ ਇਹਦੇ?
ਬੱਚਾ ਵੀ ਕੱਟਾ ਜੀ ਇਹਦੇ ਮਗਰ।
ਬੱਚਾ ਕੱਟਾ, ਠੀਕ ਹੈ ਦੋਸਤੋ। ਆਹ ਬੱਚਾ ਹੈਗਾ ਇਹਦਾ, ਕੱਟਾ ਨਾਲ ਮੀਣੀ ਦੇ। ਹੁਣ ਇਸ ਟਾਈਮ ਕਿੰਨਾ ਕੁ ਦੁੱਧ ਹੋਣਾ ਵੀਰੇ ਥੱਲੇ?
10 ਮਿਲਦੀ ਹੈ ਜੀ ਬੱਚੇ ਨੂੰ ਚੁੰਘਾ ਕੇ ਜੀ।
ਠੀਕ ਹੈ, ਇਹਨੂੰ ਖੋਲ ਲਈ ਵੀਰੇ ਮੇਰਾ।
ਮੀਣੀ ਝੋਟੀ ਹੈ ਦੋਸਤੋ, ਕੋਈ ਬਾਈ ਮੀਣੀ ਦਾ ਸ਼ੌਕੀਨ ਹੋਵੇ ਘਰੇ ਰੱਖਣ ਲਈ। 10 ਕਿਲੋ ਦੁੱਧ ਹੈ ਇਸ ਟਾਈਮ, ਤਾਜੀ ਸੂਈ ਹੈ, ਬੱਚਾ ਨਾਲ ਕੱਟਾ ਹੈਗਾ। ਕੱਦ ਕਾਠ ਦੋਸਤੋ ਇਹਦਾ ਵੀ ਚੰਗਾ ਝੋਟੀ ਦਾ, ਉੱਚੀ ਲੰਮੀ ਬਥੇਰੀ ਹੈ, ਹਜੇ ਚੋਈ ਹੋਈ ਹੈ ਦੋਸਤੋ, ਦੁੱਧ ਵਾਲਾ ਪਸ਼ੂ ਹੈ। ਡੰਗ ਤੇ ਪਤਾ ਲੱਗਣਾ ਵੀ ਕਿੰਨਾ ਕੁ ਹਵਾਨਾ ਬਣਾਉਂਦੀ ਹੈਗੀ, ਤੁਸੀਂ ਚੋ ਕੇ ਦੇਖ ਸਕਦੇ ਆਂਗੇ ਮੌਕੇ ਤੇ ਆ ਕੇ। ਮੀਣੀ ਝੋਟੀ ਦੋਸਤੋ, ਕੋਈ ਵੀਰ ਮੀਣੀ ਦਾ ਸ਼ੌਕੀਨ ਹੋਵੇ, ਬੱਚਾ ਕੱਟਾ, 10 ਕੁ ਕਿਲੋ ਦੁੱਧ ਇਸ ਟਾਈਮ ਤਿਆਰ ਹੈਗਾ ਬਾਈ ਜੀ ਉਹਨਾਂ ਦੇ ਦੱਸਣ ਮੁਤਾਬਕ। ਆਹ ਬੱਚਾ ਦੋਸਤੋ ਦਾ। ਵੀਰ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ 1.10 ਕਰਦੇ ਹਾਂ ਜੀ।
1.10, ਠੀਕ ਹੈ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਜਿਹੜੀ ਆਪਾਂ ਲਾਸਟ ਤੇ ਕਵਰ ਕਰਨੀ ਹੈ ਝੋਟੀ, ਇਹਦੀ ਡਿਟੇਲ ਵੀ ਬਾਈ ਜੀ ਹੋਰਾਂ ਤੋਂ ਲੈ ਕੇ ਦਿੰਦੇ ਹਾਂ। ਵੀਰ, ਇਹ ਝੋਟੀ ਦੀ ਕੀ ਡਿਟੇਲ ਹੈਗੀ?
ਇਹ ਜੀ ਚੌਥਾ ਸੂਆ ਸੂਈ ਹੈ ਜੀ।
ਚੌਥਾ ਸੂਆ ਸੂਈ ਹੈ, ਠੀਕ ਹੈ।
ਸੂਈ ਨੂੰ 8 ਮਹੀਨੇ ਹੋ ਗਏ ਜੀ ਇਹਨੂੰ।
8 ਮਹੀਨੇ ਹੋ ਗਏ। ਹੁਣ ਦੁੱਧ ਇਸ ਟਾਈਮ ਕਿੰਨਾ ਹੋਣਾ ਵੀਰੇ?
ਮਗਰ ਕੱਟੀ, ਦੁੱਧ 7 ਲੀਟਰ ਆ ਜੀ।
ਠੀਕ ਹੈ।
ਇੱਕ ਡੰਗ ਕੱਟੀ ਦੀ ਮਿਲਦੀ ਹੈ ਜੀ।
ਓਕੇ।
ਤੇ ਮਗਰ ਕੱਟੀ ਆ ਜੀ, ਵਧੀਆ ਟੀਕੇ ਦੀ ਕੱਟੀ ਆ, ਉਹ ਖੜੀ ਆ ਜੀ।
ਇਹ ਹੁਣ ਗੱਭਣ ਹੈਗੀ ਦੁਬਾਰਾ?
1.5 ਮਹੀਨੇ ਦੀ ਗੱਭਣ ਆ ਜੀ, 10-15 ਦਿਨਾਂ ਨੂੰ ਚੈੱਕ ਹੋ ਜੂ ਜੀ।
ਠੀਕ ਹੈ। ਤੇ ਬਾਈ ਇਹਦਾ ਮੁੱਲ ਕੀ ਕਰਾਂਗੇ ਆਪਾਂ?
ਇਹਦਾ ਮੁੱਲ 70,000 ਰੁਪਏ।
ਮੁੱਲ 70,000, ਠੀਕ ਹੈ। ਖੋਲ੍ਹੀਂ ਮੇਰਾ ਬਾਈ। 8 ਮਹੀਨੇ ਹੋ ਗਏ ਦੋਸਤੋ ਸੂਈ ਨੂੰ, ਇੱਕ ਡੰਗ ਹੀ ਕੱਟੀ ਤੇ ਮਿਲਦੀ ਹੈਗੀ, 7 ਕਿਲੋ ਦੁੱਧ ਹੈ। ਤੇ ਕੱਟੀ ਵੀ ਤੁਹਾਨੂੰ ਮੈਂ ਦਿਖਾ ਦਿੰਨਾ, ਪਹਿਲਾਂ ਝੋਟੀ ਤੋਰ ਕੇ ਦਿਖਾ ਦਈਏ ਆਪਾਂ। ਕੱਦ ਕਾਠ ਦੋਸਤੋ ਇਹਦਾ, ਜਿੰਨੇ ਵੀ ਅੱਜ ਆਪਾਂ ਤੁਹਾਨੂੰ ਵੀਡੀਓ 'ਚ ਮੱਝਾਂ ਦਿਖਾਈਆਂ ਨੇ, ਦੋਨਾਂ ਨਾਲੋਂ ਸਭ ਤੋਂ ਵੱਡੇ ਕੱਦ ਕਾਠ ਦੀ ਝੋਟੀ ਹੈ ਇਹ। 8 ਮਹੀਨੇ ਸੂਈ ਨੂੰ ਹੋ ਗਏ, ਹਜੇ ਬਾਈ ਦੇ ਦੱਸਣ ਮੁਤਾਬਕ 1.5 ਮਹੀਨੇ ਦੀ ਗੱਭ ਹੋ ਗਈ ਹੈਗੀ ਇਹ। ਕੁਛ ਕੁ ਟਾਈਮ ਤੱਕ ਚੈੱਕ ਪਾਸ ਦੇ ਵਿੱਚ ਆ ਜਾਣਾ ਝੋਟੀ ਨੇ। ਚੌਥੇ ਸੂਏ ਸੂਈ ਹੋਈ ਹੈਗੀ, ਪਿੱਛੇ ਕੱਟੀ ਹੈ। ਕੱਦ ਕਾਠ ਤਾਂ ਦੋਸਤੋ ਇਹਦਾ ਬਹੁਤ ਜ਼ਿਆਦਾ, ਆਪਾਂ ਕਹਿ ਦਿੰਦੇ ਹਾਂ ਜਿਹਨੂੰ ਵੀ ਐਕਸਟਰਾ ਆਰਡੀਨਰੀ ਕੱਦ ਕਾਠ ਹੈ। ਹਰ ਘਰ ਐਡੀ ਵੱਡੀ ਮੱਝ ਤਿਆਰ ਨਹੀਂ ਹੁੰਦੀ ਪਹਿਲੀ ਗੱਲ ਤਾਂ। ਬਾਕੀ ਕੱਟੀ ਤੇ ਮਿਲਦੀ ਹੈ, ਇੱਕ ਟਾਈਮ 7 ਕਿਲੋ ਦੁੱਧ ਹੈ ਇਸ ਟਾਈਮ ਇਹਦੇ ਥੱਲੇ ਹੁਣ। ਬੱਚਾ ਨਾਲ ਕੱਟੀ ਹੈ, 70,000 ਮੁੱਲ ਹੈਗਾ। ਜਿੱਦਾਂ ਦਾ ਢਾਂਚਾ ਬਾਕੀ ਹੈਗਾ ਤੁਸੀਂ ਵੀਡੀਓ ਦੇ ਵਿੱਚ ਕਲੀਅਰ ਦੇਖ ਸਕਦੇ ਆ। ਕੱਟੀ ਦੋਸਤੋ ਇਸ ਮੈਂਸ ਦੀ ਆਹ ਕੱਟੀ ਹੈਗੀ, ਉਮਰ ਇਹਦੀ 8 ਮਹੀਨੇ ਹੋ ਗਈ ਹੈ। ਤੇ ਮਾਂ ਦਾ ਤਾਜੀ ਸੂਈ ਦਾ ਵੀ ਬਾਈ ਵਧੀਆ ਦੱਸਦਾ ਵੀ ਚੰਗਾ ਦੁੱਧ ਪਾਉਂਦੀ ਰਹੀ ਹੈਗੀ ਝੋਟੀ। ਤੇ ਅੱਜ ਦੀ ਵੀਡੀਓ 'ਚ ਦੋਸਤੋ ਆਹ ਤਿੰਨ ਝੋਟੀਆਂ ਦਿਖਾਉਣੀਆਂ ਸੀਗੀਆਂ ਤੁਹਾਨੂੰ। ਬਾਈ ਜੀ ਹੋਰਾਂ ਦਾ ਨੰਬਰ ਮੈਂ ਸਕਰੀਨ ਤੇ ਲਾ ਦੇਣਾ, ਜਿਹੜੇ ਵੀ ਬਾਈ ਨੂੰ ਕੋਈ ਵੀ ਪਸ਼ੂ ਪਸੰਦ ਆਵੇ ਤੁਸੀਂ ਬਾਈ ਜੀ ਹੋਰਾਂ ਨਾਲ ਸੌਦਾ ਕਰ ਸਕਦੇ ਆ। ਤਸੱਲੀ ਕਰਨਾ ਦੋਸਤੋ ਤੁਹਾਡਾ ਫਰਜ਼ ਹੈਗਾ। ਧੰਨਵਾਦ ਵੀਡੀਓ ਦੇਖਣ ਲਈ।